ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਸ਼ਿਕੰਜਾ ਪੂਰੀ ਤਰ੍ਹਾਂ ਕੱਸਿਆ ਹੋਇਆ ਹੈ ਅਤੇ ਜੀਰਾ ਪੁਲਿਸ ਵੱਲੋਂ ਬੀਤੇ ਦਿਨੀ ਪਿੰਡ ਆਲੇਵਾਲਾ ਵਿਖੇ ਨਸ਼ੇ ਦੀ ਵਧੇਰੇ ਡੋਜ਼ ਨਾਲ ਮ੍ਰਿਤਕ ਨੌਜਵਾਨ ਗੁਰਜੀਤ ਸਿੰਘ ਦੇ ਜ਼ਿੰਮੇਵਾਰ ਕਾਤਲਾਂ ਨੂੰ, ਨਸ਼ਾ ਤਸਕਰਾਂ ਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਹੈ। ਜੀਰਾ ਦੇ DSP Gurdeep Singh ਨੇ ਦੱਸਿਆ ਕਿ ਪਿੰਡ ਆਲੇਵਾਲਾ ਦੇ ਗੁਰਜੀਤ ਸਿੰਘ ਦੀ ਨਸ਼ਿਆਂ ਕਾਰਨ ਮੌਤ ਹੋ ਗਈ ਸੀ, ਜਿਸ ਦੇ ਪਿਤਾ ਵੱਲੋਂ ਤਿੰਨ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ ਸੀ ਅਤੇ ਉਸ ਨੇ ਦੱਸਿਆ ਸੀ ਕਿ ਤਿੰਨੋਂ ਜਣੇ ਹੀ ਉਸ ਦੀ ਪੁੱਤ ਦੀ ਮੌਤ ਲਈ ਜ਼ਿੰਮੇਵਾਰ ਹਨ, ਜੋ ਉਸ ਨੂੰ ਰੋਕਣ ਦੇ ਬਾਵਜੂਦ ਨਸ਼ਾ ਦਿੰਦੇ ਸਨ। ਪੁਲਿਸ ਨੇ ਤਿੰਨ ਦੋਸ਼ੀਆਂ ਖਿਲਾਫ ਕਾਰਵਾਈ ਕਰਦੇ ਹੋਏ ਜਿਨ੍ਹਾਂ ਵਿੱਚੋਂ ਇੱਕ ਜਣੇ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇਸ ਦਾ ਨਾਮ ਕੁਲਵਿੰਦਰ ਸਿੰਘ ਦੱਸਿਆ, ਜੋ ਉਸ ਖਿਲਾਫ ਪਹਿਲਾਂ ਵੀ ਦੋ NDPS ਦੇ ਮੁਕੱਦਮੇ ਦਰਜ ਹਨ ਅਤੇ ਉਹ ਜੇਲ੍ਹ ਦਾ ਸਫ਼ਰ ਵੀ ਕਰ ਚੁੱਕਾ ਹੈ। ਆਓ ਸੁਣਦੇ ਹਾਂ DSP Gurdeep Singh ਕੀ ਦੱਸਦੇ ਆ।
ਮਿਤੀ 18/9 ਨੂੰ ਸਾਡੇ ਪਾਸ ਜਿਹੜਾ ਇਹ ਗੁਰਜੀਤ ਸਿੰਘ ਨੌਜਵਾਨ ਮ੍ਰਿਤਕ ਸੀਗਾ, ਇਹਦੇ ਫਾਦਰ ਗੁਰਸੇਵਕ ਸਿੰਘ ਨੇ ਬਿਆਨ ਲਿਖਾਇਆ ਸੀ ਵੀ ਇਹਦਾ ਲੜਕਾ ਪਿਛਲੇ ਕੁਝ ਸਮੇਂ ਤੋਂ ਜਿਹੜਾ ਨਸ਼ਾ ਕਰਦਾ ਸੀਗਾ ਤੇ ਉਹਨੂੰ ਇਹਨਾਂ ਦੇ ਪਿੰਡ ਦੇ ਹੀ ਕੁਲਵਿੰਦਰ ਸਿੰਘ ਤੇ ਬਿੱਕਰ ਸਿੰਘ ਤੇ ਇੱਕ ਇਹਨਾਂ ਦੇ ਨਾਲ ਤੀਸਰਾ ਸੀ ਗੁਰਵਿੰਦਰ ਸਿੰਘ, ਉਹ ਪਿੰਡ ਮਾਛੀਕੇ ਦਾ। ਇਹਨਾਂ ਨੇ ਕੋਈ ਨਸ਼ਾ ਦਿੱਤਾ ਸੀਗਾ, ਜਿਹਦੇ ਕਰਕੇ ਇਹਦੇ ਲੜਕੇ ਕੁਲਵਿੰਦਰ ਸਿੰਘ ਦੀ ਜਿਹੜੀ ਮੌਤ ਹੋ ਗਈ ਸੀਗੀ। ਜੋ ਮੁਕੱਦਮਾ ਨੰਬਰ 80 ਮਿਤੀ 18/9 ਨੂੰ 105 ਭਾਰਤੀ ਨਿਆਂ ਸੰਹਿਤਾ ਦਾ ਦਰਜ ਕਰਕੇ ਸ਼੍ਰੀਮਤੀ ਸੌਮਿਆ ਮਿਸ਼ਰਾ IPS, ਮਾਨਯੋਗ SSP ਸਾਹਿਬ ਫਿਰੋਜ਼ਪੁਰ ਨੇ ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਏ ਸ਼੍ਰੀ ਰਣਧੀਰ ਕੁਮਾਰ ਜੀ IPS, SP investigation Firozpur ਦੀ ਅਗਵਾਈ ਵਿੱਚ ਥਾਣਾ ਮੱਲਾਂਵਾਲਾ ਅਤੇ ਸੀਆਈਏ ਸਟਾਫ ਦੀਆਂ ਚਾਰ ਟੀਮਾਂ ਜਿਹੜੇ ਦੋਸ਼ੀਆਂ ਨੂੰ ਅਰੈਸਟ ਕਰਨ ਲਈ ਬਣਾਈਆਂ ਗਈਆਂ, ਤੋਂ ਜਿਨ੍ਹਾਂ ਨੇ ਟੈਕਨੀਕਲ ਮਦਦ, ਹਿਊਮਨ ਇੰਟੈਲੀਜੈਂਸ, ਸੀਸੀ ਕੈਮਰਿਆਂ ਦੀ ਫੁਟੇਜ ਦੀ ਮਦਦ ਨਾਲ ਜੋ ਦੋਸ਼ੀ ਕੁਲਵਿੰਦਰ ਸਿੰਘ, ਜੋ ਇਹ 'ਚ ਮੇਨ ਦੋਸ਼ੀ ਸੀਗਾ, ਜਿਹਦੇ ਤੋਂ ਇਹ ਮੁੰਡਾ ਜੋ ਮ੍ਰਿਤਕ ਦਾ ਨਸ਼ਾ ਲੈ ਕੇ ਆਇਆ ਸੀਗਾ, ਉਹਨੂੰ ਕੱਲ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਸ ਨੇ ਆਪਣੇ ਗੁਨਾਹ ਨੂੰ ਕਬੂਲਿਆ। ਇਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਜਿਹੜਾ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਤਾਂ ਜੋ ਦੂਜੇ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕੇ। ਇੱਥੇ ਇਹ ਵੀ ਜ਼ਿਕਰਯੋਗ ਹੈ ਵੀ ਇਹ ਜੋ ਦੋਸ਼ੀ ਕੁਲਵਿੰਦਰ ਸਿੰਘ ਆ, ਇਸ ਤੇ ਦੋ ਮੁਕੱਦਮੇ ਪਹਿਲਾਂ ਐਨਡੀ ਦੇ, ਮੁਕੱਦਮਾ ਨੰਬਰ 16/2020 ਤੇ ਉਸ ਵੀ ਇਸ ਤੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇੱਕ 221/22 ਮੁਕੱਦਮਾ ਹੈਗਾ, ਉਸ ਇਸ ਤੋਂ 55 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ। ਇਸ ਤੇ ਪਹਿਲਾਂ ਹੀ ਦਰਜ ਆ। ਇਸ ਤੋਂ ਇਲਾਵਾ ਇਹਨੂੰ ਜੁਲਾਈ ਮਹੀਨੇ ਵਿੱਚ ਪੁਲਿਸ ਨੇ ਇਸ ਦੇ ਤਹਿਤ 110 ਜਿਹੜਾ ਦਾ ਕੈਲੰਡਰ ਆ, 129 ਤਹਿਤ ਦੇ ਕੇ ਵੀ ਜੇਲ੍ਹ ਭੇਜਿਆ ਸੀਗਾ। ਤੇ ਬਾਕੀ ਜੋ ਇਸ ਦੇ ਦੋਸ਼ੀ ਜੋ ਬਿੱਕਰ ਤੇ ਗੁਰਵਿੰਦਰ ਆ, ਉਹਨਾਂ ਨੂੰ ਵੀ ਪੁਲਿਸ ਜਿਹੜਾ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਜਾ ਰਹੀ ਹੈ।